ਆਪਣਾ ਪੰਜਾਬ, ਆਪਣਾ ਮੁਲਕ ਇਸ ਕਰਕੇ ਨਹੀਂ ਤਰੱਕੀ ਕਰ ਰਿਹਾ। ਇੱਥੇ ਮੈਂ ਅੱਠ ਦਸ ਦੇਸ਼ਾਂ ਦੇ ਵਿੱਚ ਘੁੰਮਿਆ ਆ, ਦਸ ਦੇਸ਼ਾਂ ਦੇ ਵਿੱਚ ਘੁੰਮਿਆ ਆ, ਮੈਨੂੰ ਕਿਸੇ ਵੀ ਜਿਹੜਾ ਕਿ ਕਿਸੇ ਪਬਲਿਕ ਥਾਂ ਤੇ, ਕਿਸੇ ਸੜਕਾਂ ਦੇ ਉੱਪਰ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਇੱਥੋਂ ਦਾ ਲੀਡਰ ਕਿਹੜਾ ਹੈ। ਕਿ ਮੈਨੂੰ ਕਿਸੇ ਵੀ ਲੀਡਰ ਦਾ ਲੱਗਿਆ, ਮੈਨੂੰ ਬੋਰਡ ਨਹੀਂ ਮਿਲਿਆ। ਸਾਡੇ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਸਾਡੇ ਵੀਹ ਵੀਹ, ਪੰਜਾਹ ਪੰਜਾਹ ਫਲੈਕਸ ਬੋਰਡ ਕੱਢ ਕੱਢ ਕੇ ਲਾਏ ਪਏ ਨੇਗੇ ਹੱਥ ਬੰਨ੍ਹ ਕੇ। ਕੰਮ ਤਾਂ ਘੱਟ ਕਰਦੇ ਨੇ, ਰੌਲਾ ਵੱਧ ਪਾਉਂਦੇ ਨੇਗੇ। ਸਾਡੀਆਂ ਜਿਹੜੇ ਲੋਕਾਂ ਦਾ ਪੈਸਾ, ਲੋਕਾਂ ਨੇ ਜੁੱਤੀਆਂ ਲੋਕਾਂ ਦੇ ਸਿਰ ਤੇ ਵੱਜੀਆਂ ਨੇ, ਲੋਕਾਂ ਦਾ ਹੀ ਪੈਸਾ ਹੈ, ਲੋਕਾਂ ਦੇ ਪੈਸੇ ਦੀ ਕਰਕੇ ਕੰਮ ਕਹਿਣਗੇ ਅਸੀਂ ਇੰਨਾ ਵਿਕਾਸ ਕਰਤਾ, ਉਹਦੇ ਬੋਰਡ ਕਢਾ ਕੇ ਲਾ ਦਿੰਦੇ ਨੇ। ਲੱਖਾਂ ਕਰੋੜਾਂ ਰੁਪਈਆ ਸਾਡੇ ਪ੍ਰਮੋਸ਼ਨਾਂ ਦੇ ਉੱਪਰ ਹੀ ਲਾ ਦਿੰਦੇ ਨੇਗੇ। ਮੈਨੂੰ ਕਿਤੇ ਵੀ ਅੱਜ ਤੱਕ ਇੱਥੇ ਮੈਨੂੰ ਜਿਹੜਾ ਕਿ ਆਪਣਾ ਜਿਹੜੇ ਸਾਡੇ ਉਹ ਜਿਹੜਾ ਸਾਡਾ ਮੁੱਖ ਮੰਤਰੀ ਵੀ ਕਹਿੰਦਾ ਹੁੰਦਾ ਕਿ ਅਹ, ਜਿਹੜਾ ਉਹ ਨਹੀਂ ਹੁੰਦਾ ਆਪਣਾ ਨੀਂਹ ਪੱਥਰ, ਮੈਨੂੰ ਕਿਤੇ ਉਹ ਨੀਂਹ ਪੱਥਰ ਨਹੀਂ ਮਿਲਿਆ, ਦੇਖ ਲਿਖ ਦਿਖ- ਦਿਖਿਆ ਮੈਨੂੰ ਅੱਜ ਤੱਕ। ਮੈਂ ਕਿਹਾ ਮੈਨੂੰ ਮੈਨੂੰ ਪੁੱਛੀ ਗਿਆ, ਮੈਂ ਕਿਹਾ ਆਹ ਬਿਲਡਿੰਗ ਕਿਹੜੀ ਹੈ? ਕਹਿੰਦਾ ਸਰਕਾਰੀ ਹੈ। ਮੈਂ ਕਿਹਾ ਇਹਦੇ ਉੱਤੇ ਨੀਂਹ ਪੱਥਰ ਕਿਉਂ ਨਹੀਂ ਹੈਗਾ, ਇਹਦੇ ਮੂਹਰੇ ਕਾਲਾ ਬੋਰਡ ਕਿਉਂ ਨਹੀਂ ਲੱਗਿਆ ਹੋਇਆ? ਮੈਂ ਕਿਹਾ ਆਪਣੇ ਥਾਂ ਥਾਂ ਤੇ ਲੱਗੇ ਹੋਏ ਨੇ, ਮੈਨੂੰ ਕਿਤੇ ਉਹ ਬੋਰਡ ਨਹੀਂ ਲੱਗਿਆ ਮਿਲਿਆ। ਸਾਡੀ ਅਸਲ ਦੇ ਵਿੱਚ ਰਾਜਨੀਤੀ ਦੇ ਆਉਣ ਤੋਂ ਪਹਿਲਾਂ ਬੜੇ ਲੋਕ ਡਰਾਮੇ ਕਰਦੇ ਨੇਗੇ।